ਕਬੱਡੀ ਕਲੱਬ ਜੀ ਜੋ ਇਹ 500 ਯੂਥ ਕਲੱਬ ਹੈਗਾ ਹੈ ਤੇ ਵੈਲਫੇਅਰ ਜਿਹੜਾ ਕਲੱਬ ਹੈਗਾ ਇਹਨਾਂ ਦਾ ਉਹ ਹਰ ਸਾਲ ਇੱਕ ਕਬੱਡੀ ਕਬੱਡੀ ਟੂਰਨਾਮੈਂਟ ਕਰਵਾਉਂਦੇ ਨੇ ਔਰ ਇਹਦੇ ਨਾਲ ਜਿਹੜੇ ਸਾਡੇ ਇੱਥੋਂ ਦੇ ਯੁਵਾ ਨੇ ਉਹਨਾਂ ਨੂੰ ਬਹੁਤ ਇੱਕ ਇਨਸਪੀਰੇਸ਼ਨ ਮਿਲਦੀ ਹੈ ਕਿ ਖੇਡਾਂ ਵੱਲ ਜਾਈਏ ਨਸ਼ਿਆਂ ਤੋਂ ਹਟਿਏ 10 ਸਾਲ ਹੋ ਗਏ ਜੀ ਸਾਨੂੰ ਕਬੱਡੀ ਕੱਪ ਕਰਵਾਉਂਦੇ ਨੇ ਮਹਾਰਾਣੀ ਪਰਨੀਤ ਕੌਰ ਜੀ ਵਿਦੇਸ਼ ਰਾਜ ਮੰਤਰੀ ਭਾਰਤ ਸਰਕਾਰ ਸਾਡੇ ਦੇ ਦਰਮਿਆਨ ਪਹੁੰਚੇ ਆ ਸੋ ਬਹੁਤ ਹੀ ਮਾਣ ਵਾਲੀ ਗੱਲ ਆ ਸਾਡੇ ਦੇ ਲਈ ਤੇ ਸਾਡੇ ਪੰਜਾਬ ਦਾ ਮਾਣ ਨੇ ਸਾਨੂੰ ਬੜੀ ਖੁਸ਼ੀ ਆ ਤੇ ਅਸੀਂ ਅੱਜ ਦੇ ਇਸ ਖੇਡ ਮੇਲੇ ਤੇ ਉਹਨਾਂ ਦਾ ਧੰਨਵਾਦ ਵੀ ਕਰਦੇ ਆ ਹੋਈ ਆ ਇਹ ਤੀਜੇ ਆ ਚੌਥੇ ਸਾਲ ਆ ਰਹੀਆਂ ਹਾਂ ਹਾਂ ਜੀ ਲਗਾਤਾਰ ਤੁਸੀਂ ਚੌਥੇ ਸਾਲ ਲਗਾਤਾਰ ਕਬੱਡੀ ਕਲੱਬ ਜੇ ਜੋ ਇਹ 500 ਯੂਥ ਕਲੱਬ ਹੈਗਾ ਹੈ ਤੇ ਵੈਲਫੇਅਰ ਜਿਹੜਾ ਕਲੱਬ ਹੈਗਾ ਇਹਨਾਂ ਦਾ ਉਹ ਹਰ ਸਾਲ ਇੱਕ ਕਬੱਡੀ ਕਲੱਬ ਕਬੱਡੀ ਟੂਰਨਾਮੈਂਟ ਕਰਵਾਉਂਦੇ ਨੇ ਔਰ ਇਹਦੇ ਨਾਲ ਜਿਹੜੇ ਸਾਡੇ ਇੱਥੋਂ ਦੇ ਯੁਵਾ ਨੇ ਉਹਨਾਂ ਨੂੰ ਬਹੁਤ ਇੱਕ ਇਨਸਪੀਰੇਸ਼ਨ ਮਿਲਦੀ ਹੈ ਕਿ ਖੇਡਾਂ ਵੱਲ ਜਾਈਏ ਨਸ਼ਿਆਂ ਤੋਂ ਹਟਿਏ ਔਰ ਮੈਂ ਵਧਾਈ ਦਿੰਦੀ ਹਾਂ ਬਿੱਟੂ ਜੀ ਨੂੰ ਔਰ ਇਹਨਾਂ ਦੇ ਸਾਥੀਆਂ ਨੂੰ ਜਿਨ੍ਹਾਂ ਨੇ ਇਹ ਪ੍ਰੋਗਰਾਮ ਲਗਾਤਾਰ ਕੀਤਾ ਔਰ ਜਿਹੜੇ ਖੇਡ ਦਾ ਅਹਿਮੀਅਤ ਹੈ ਖੇਡ ਦੀ ਉਨੂੰ ਅੱਗੇ ਵਧਾਇਆ ਝੋਨੇ ਦੀ ਫਸਲ ਨੂੰ ਬੋਨਾ ਰੋਗ ਜਿਹੜਾ ਹੈਗਾ ਕਾਫੀ ਹੱਦ ਤੱਕ ਕਿਸਾਨਾਂ ਨੂੰ ਮਾਰ ਕਰ ਰਿਹਾ ਕਾਫੀ ਫਸਲਾਂ ਖਰਾਬ ਹੋ ਗਿਆ ਜੋ ਅੱਜ ਸਿਹਤ ਮੰਤਰੀ ਨੇ ਉਹ ਕਦੇ ਹਰ ਮੁਆਵਜ਼ਾ ਦੇਮਾ ਕਿਸ ਤਰ੍ਹਾਂ ਦੇ ਸਿਹਤ ਮੰਤਰੀ ਇੱਥੇ ਆਏ ਸੀ ਸਿਹਤ ਮੰਤਰੀ ਮੇਰੇ ਖਿਆਲ ਚ ਕੱਲ ਲਚਕਾਣੀ ਵੀ ਵਗੈਰਾ ਵੀ ਗਏ ਹੋਏ ଥି ਲੰਗ ਲੰਗ ਲਚਕਾਣੀ ਸਾਰੇ ਕਿਤੇ ਦੇਖੋ ਉਹਨਾਂ ਨੂੰ ਦੇਣਾ ਚਾਹੀਦਾ ਹੈ ਸੂਬੇ ਦੀ ਇਹ ਜ਼ਿੰਮੇਵਾਰੀ ਹੈ ਸੂਬੇ ਦਾ ਕੰਮ ਹੈ ਪਰ ਮੈਂ ਧੰਨਵਾਦ ਅੱਜ ਕਰਦੀ ਹਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦਾ ਜਿਨ੍ਹਾਂ ਨੇ ਇੱਕ ਦੌਰੇ ਦੇ ਬਾਅਦ 25 ਆਪਣੇ ਰਾਜ ਮੰਤਰੀ ਪੂਰੀ ਸਟੇਟ ਦੇ ਜਿੱਥੇ ਜਿੱਥੇ ਹੜ੍ਹ ਤੋਂ ਮਾਰੇ ਹੋਏ ਨੇ ਉੱਥੇ ਭੇਜੇ ਸਾਡਾ ਵੀ ਅੱਜ 4 ਦਿਨਾਂ ਲਈ 2 ਦਿਨਾਂ ਲਈ ਜੋ ਯੁਵਾ ਔਰ ਖੇਡ ਮੰਤਰੀ ਸੀ ਰક્ષા ਜੀ ਖਾੜ ਕੇ ਖਾੜਸੇ ਜੀ ਉਹ ਆਏ ਸੀ ਉਹਨਾਂ ਨੇ ਉਹਨਾਂ ਨਾਲ ਪੂਰਾ ਮੈਨੇ ਦੌਰਾ ਕੀਤਾ ਔਰ ਜਿਹੜੇ ਪਿੰਡ ਰਹਿ ਗਏ ਸੀ ਕੱਲ ਔਰ ਅੱਜ ਨੋ ਸੋਚੀ ਆਏ ਹੋਏ ਨੇ ਨਰੇਨ ਨੋ ਸੋਚੀ ਸਾਡੇ ਹਲਕਾ ਇੰਚਾਰਜ ਸਤਰਾਨੇ ਦੇ ਕੱਲ ਸਾਰਾ ਦਿਨ ਇਹਨਾਂ ਨਾਲ ਫਰੇ ਜਿੱਥੇ ਉਥੇ ਦੀਆਂ ਪ੍ਰੋਬਲਮਸ ਦੇਖੀਆਂ ਔਰ ਅੱਜ ਸਾਰਾ ਦਿਨ ਅਸੀਂ ਸਨੋਰ ਹਲਕੇ 'ਚ ਫਰੇ ਹੈ ਔਰ ਪੱਕੇ ਤੌਰ ਦੇ ਉੱਤੇ ਦੋ ਬਹੁਤ ਵਡਿਆ ਸਮਝ ਲੋ ਸਾਡੇ ਰਾਜਦੂਤ ਬਣ ਕੇ ਪ੍ਰਧਾਨ ਮੰਤਰੀ ਕਹਿੰਨੀ ਜਾਣਗੇ ਦੋਨੋਂ ਮਨਿਸਟਰ ਕਿ ਇੱਕ ਇੱਕ ਵਾਰੀ ਹੱਲ ਕੱਢਣ ਜੋ ਤਾਂ ਇੱਕ ਦੇਣਗੇ ਮੁਆਵਜ਼ਾ ਜੋ ਹੋਊਗਾ ਉਹ ਤਾਂ ਕਰਨਗੇ ਪਰ ਇੱਕ ਕੱਗਰ ਦਾ ਟਾਂਗਰੀ ਮਾਰ ਕੰਡੇ ਦਾ ਇੱਕ ਪੱਕਾ ਹੱਲ ਕਰਕੇ ਦੁਨਣਾ ਨੇ ਕਿਹਾ ਕਿ ਉਹ ਬੈਠਣਗੇ ਸੈਂਟਰਲ ਵਾਟਰ ਕਮਿਸ਼ਨ ਦੇ ਵਿੱਚ ਔਰ ਅਸੀਂ ਸਾਨੂੰ ਪੂਰੀ ਆਸ ਹੈ ਕਿ ਇਹਦਾ ਇੱਕ ਵਾਰੀ ਪੱਕਾ ਹੱਲ ਨਿਕਲੇ ਮੈਂ ਇਹਨਾ ਕਹਿਣਾ ਚਾਹਦੀ ਆ ਕਿ ਮੋਦੀ ਜੀ ਨੇ ਦੇਖਿਆ ਜੋ ਇੱਕਦਮ ਉਹਨਾਂ ਨੇ ਅਨਾਉਂਸ ਕੀਤਾ ਇਹ ਵੀ ਗੱਲ ਅੱਗੇ ਆਈ ਹੈ ਉਹਨਾਂ ਨੇ ਕਿਹਾ ਕਿ ਜਿਸ ਤਰ੍ਹਾਂ ਦੀ ਹੋਰ ਲੋਡ ਪਾਊਗੀ ਉਹ ਅਸੀਂ ਕਰਾਂਗੇ ਔਰ ਇਹ ਸਾਬਤ ਹੋ ਗਿਆ ਜਦ ਉਹਨਾਂ ਨੇ ਹਿਮਾਚਲ ਔਰ ਪੰਜਾਬ ਨੂੰ ਇੱਕ ਹੱਡ ਇੱਕ ਡਿਜ਼ਾਸਟਰ ਸਟੇਟ ਫਲਡਿਸ ਅ ਡਿਸਾਸਟਰ ਹਿੱਟ ਫਲਡ ਸਟੇਟ ਕਹਾਤਾ ਤਾਂ ਵਰਤੋਂ-ਵਤ ਮਦਦ ਹੋਰ ਆਉਗੀ ਉਹ ਤਾਂ ਉਸ ਦਿਨ ਆਈ ਸੀ ਤੇ ਉਹਨਾਂ ਨੇ ਕੁਝ ਦੇ ਕੇ ਜਾਣਾ ਸੀ ਇੱਕ ਵਾਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਮਾਨ ਨੇ ਇੱਕ ਨਿੱਜੀ ਚੈਨਲ ਤੇ ਟਿੱਪਣੀ ਕੀਤੀ ਹੈ ਕਿ ਕੈਪਟਨ ਬਰਿੰਦਰ ਦੇ ਜਿਹੜੇ ਵੱਡ ਬਡੇਰੇ ਸੀਗੇ ਅਮਰਸੇਪ ਜਾਲੀ ਦੀ ਮਦਦ ਕੀਤੀ ਸੀ ਉਹਨਾਂ ਨੇ ਪਟਿਆਲੇ ਇਹਨਾਂ ਨੂੰ ਪਟਿਆਲਾ ਰਿਆਸਤਾਂ ਜਿਹੜੀ ਖਰਾਤ ਚ ਮਿਲੀ ਸੀ ਕਿ ਇਹ ਜੀ ਹਲਕੀ ਗੱਲ ਕਰਨੇ ਜਦ ਸਾਰਾ ਪੰਜਾਬ ਮਰ ਰਿਹਾ ਫਲਡਾਂ ਦੇ ਵਿੱਚ ਤਾ ਇਹਨਾਂ ਨੂੰ ਹੋਰ ਕੁਝ ਸੁਝਿਆ ਨਹੀਂ ਔਰ ਇਸ ਦਾ ਜਵਾਬ ਮੈਂ ਇਹ ਦੇਣਾ ਚਾਹੁੰਦੀ ਮੈਨੂੰ ਕੋਈ ਫਰਕ ਨਹੀਂ ਪੈਂਦਾ ਨਾ ਸਾਡੇ ਪਰਿਵਾਰ ਨੂੰ ਪੈਂਦਾ ਕਿਉਂਕਿ ਜਿਸ ਪਰਿਵਾਰ ਨੂੰ ਗੁਰੂ 10ਵੇਂ ਪਾਤਸ਼ਾਹ ਦੀ ਔਰ 6ਵੇਂ ਪਾਤਸ਼ਾਹ ਦੀ ਮਿਹਰ ਹੋਈ ਹੋਏ ਉਹਨੂੰ ਹੋਰ ਕਿਸੇ ਚੀਜ਼ ਦੀ ਲੋੜ ਨਹੀਂ ਨਾ ਸਾਨੂੰ ਕਿਸੇ ਦੀ ਕੋਈ ਟਿੱਪਣੀ ਦੀ ਕੋਈ ਫਰਕ ਪੈਂਦਾ ਕਹਿੰਦੇ ଥିke ਝੰਡਾ ਲਹਿਰਾ ਰਿਹਾ ਹੈਮਦ ਸ਼ਾਹ ਬਲ ਅਫਦਾਲੀ ਦਾ ਮੋਤੀਬਗ ਪੈਲੇਸ ਦੇ ਵਿੱਚ ਮੈਂ ਇਨਾ ਕਹਿਣਾ ਚਾਹੁੰਦੀ ਆ ਮਾਨ ਸਾਹਿਬ ਫੈਕਟ ਆਪਣੇ ਦੇਖ ਲਿਆ ਕਰੋ ਕੋਈ ਉਥੇ ਝੰਡਾ ਹੈ ਨਹੀਂ ਝੰਡਾ ਹੈ ਉਹ ਵੀ ਜਿਹੜਾ ਨਿਸ਼ਾਨ ਸਾਹਿਬ ਦਸਵੇਂ ਪਾਤਸ਼ਾਹ ਦਾ ਸੀ ਜਿਹੜਾ ਉਹਨਾਂ ਨੇ ਆਪ ਭੇਜਿਆ ਇੱਕ ਹੁਕਮਨਾਮਾ ਲਿਖ ਕੇ ਤੇਰਾ ਘਰ ਮੇਰਾ ਅਸਹਿ ਔਰ ਜਿਨ੍ਹਾਂ ਨੇ ਵਰ ਦਿੱਤਾ ਜਿਨ੍ਹਾਂ ਦੀ ਬਦੌਲਤ ਘਰ ਬਸ ਰਿਹਾ ਹੈ ਉਹ ਨਿਸ਼ਾਨ ਸਾਹਿਬ ਜ਼ਰੂਰ ਹੈਗਾ ਸਭ ਤੋਂ ਉੱਪਰ ਮੋਤੀ ਬਾਗ ਦੇ ਗੁਰਦੁਆਰੇ ਦੇ ਵਿੱਚ ਸਾਡੇ ਸਭ ਤੋਂ ਉੱਪਰ ਘਰ ਦੇ ਉੱਪਰ ਇੱਕ ਕਮਰਾ ਹੈ ਜਿੱਥੇ ਗੁਰਦੁਆਰਾ ਗ੍ਰੰਥ ਸਾਹਿਬ ਨੇ ਸ਼ਸਤਰ ਨੇ ਉਹ ਨਿਸ਼ਾਨ ਸਾਹਿਬ ਨੇ ਉਹ ਜ਼ਰੂਰ ਝੂਲ ਰਹੇ ਨੇ ਇਸ ਤਰ੍ਹਾਂ ਨੀਜੀ ਟਿੱਪਣੀ ਕਿਸ ਤਰ੍ਹਾਂ ਵਾਜਬ ਸਮਝਦੇ ਹੋ ਦੇਖੋ ਇਹਦੇ ਉੱਤੇ ਮੈਂ ਨਹੀਂ ਕਹਿਣਾ ਚਾਹਦੀ ਕੁਝ ਮੈਂ ਇਹਨਾਂ ਸਮਝਦੀ ਆਂ ਕਿ ਪਹਿਲੇ ਆਪਣੀ ਜ਼ਿੰਮੇਵਾਰੀ ਸੰਭੋ ਸਾਰੇ ਜਾਣੇ ਜੋ ਲੋਕਾਂ ਦੀ ਪੀੜਾ ਉਹਨਾਂ ਨੂੰ ਸਮਝੋ ਔਰ ਇਹ ਫालतू ਗੱਲਾਂ ਨੂੰ ਬੰਦ ਕਰੋ 10 ਸਾਲ ਹੋ ਗਏ ਜੀ ਸਾਨੂੰ ਕਬੱਡੀ ਕੱਪ ਕਰਵਾਉਂਦੇ ਨੂੰ ਮਹਾਰਾਣੀ ਪਰਨੀਤ ਕੌਰ ਜੀ ਵਿਦੇਸ਼ ਰਾਜ ਮੰਤਰੀ ਭਾਰਤ ਸਰਕਾਰ ਸਾਡੇ ਦੇ ਦਰਮਿਆਨ ਪਹੁੰਚੇ ਐ ਸੋ ਬਹੁਤ ਹੀ ਮਾਣ ਵਾਲੀ ਗੱਲ ਆ ਸਾਡੇ ਦੇ ਲਈ ਤੇ ਸਾਡੇ ਪੰਜਾਬ ਦਾ ਮਾਣ ਨੇ ਸਾਨੂੰ ਬੜੀ ਖੁਸ਼ੀ ਆ ਤੇ ਅਸੀਂ ਅੱਜ ਦੇ ਇਸ ਖੇਡ ਮੇਲੇ ਤੇ ਉਹਨਾਂ ਦਾ ਧੰਨਵਾਦ ਵੀ ਕਰਦੇ ਆ ਤੇ ਇਸ ਦੇ ਨਾਲ ਹੀ ਨੌਜਵਾਨ ਭਰਾਵਾਂ ਨੂੰ ਅਪੀਲ ਕਰਦਾ ਕਿ ਆਪਾਂ ਨੂੰ ਪਿੰਡਾਂ ਦੇ ਵਿੱਚ ਖੇਡ ਮੇਲੇ ਕਰਵਾਉਣੇ ਚਾਹੀਦੇ ਆ ਤਾਂ ਜੋ ਆਪਾਂ ਨਸ਼ਿਆਂ ਤੋਂ ਪੰਜਾਬ ਦੀ ਜਿਹੜੀ ਜ਼ੁਬਾਨੀ ਉਸ ਨੂੰ ਬਚਾ ਸਕੋ। ਕਿਵੇਂ ਮੰਚ ਆਇਆ ਜਿਹੜਾ ਹੈਗਾ ਇਹ ਤੁਸੀਂ ਉਧੋ ਮਚੱਕਰੀ ਨੂੰ ਲੱਗਦਾ ਪਿਛਲੇ 10 ਤੇ ਸਾਰੇ ਮੁੰਡੇ ਰਲ ਕੇ ਮਿਹਨਤ ਕਰਕੇ ਕੱਲਾ ਬਰਿੰਦਰ ਬਿੱਟੂ ਨਹੀਂ ਕਰਾਉਂਦਾ ਇਹ ਵੈਲਫੇਅਰ ਸੁਸਾਇਟੀ ਨਾਬਾ ਵੱਲੋਂ ਕਰਵਾਇਆ ਜਾਂਦਾ ਹੈ ਸਭ ਦਾ ਤਿਲ ਫੁੱਲ ਇਹਦੇ ਵਿੱਚ ਪਿਆ ਹੁੰਦਾ ਹੈ ਬਹੁਤ ਵੱਡਾ ਕਬੱਡੀ ਕੱਪ ਹੁੰਦਾ ਹੈ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕ ਪੁੱਜੇ ਹੋਏ ਆ ਤੁਸੀਂ ਦੇਖ ਹੀ ਰਹੇ ਹੋ ਬਹੁਤ ਹੀ ਖੁਸ਼ੀ ਦਾ ਮਾਹੌਲ ਹੈ ਸੀਡ ਵੀ ਮਿਲਦੀਆਂ ਨੌਜਵਾਨਾਂ ਨੂੰ ਹਾਂਜੀ ਬਿਲਕੁਲ ਨੌਜਵਾਨਾਂ ਨੂੰ ਸੀਡ ਮਿਲਦੀ ਹੈ ਤੇ ਨੌਜਵਾਨ ਭਰਾਵਾਂ ਦੇ ਵਿੱਚ ਜੋਸ਼ ਇਨਾਮ ਕੀ ਕੀ ਰੱਖੇ ਗਏ ਨੇ ਪਹਿਲਾ ਪ੍ਰਾਈਜ਼ 61000 ਹੈ ਜੀ ਦੂਜਾ ਪ੍ਰਾਈਜ਼ 41000 ਹੈ ਬੈਸਟ ਰੀਡਰ ਤੇ ਜਾਫੀ ਨੂੰ 11-11000 ਤੇ ਜਿਹੜੇ ਨਵੇਂ ਮੁੰਡੇ ਕਬ ਅਸੀਂ ਜਿਹੜੇ ਨਾਮ ਨੇ ਉਹ ਦੇ ਰਹੇ ਕਿਹਦੇ ਨਾਲ ਹੌਸਲਾ ਵੀ ਬੱਧ ਬਿਲਕੁਲ ਹੌਸਲਾ ਬੱਧ ਹੈ ਬਹੁਤ ਹੌਸਲਾ ਬੱਧ ਹਾਂਜੀ ਅਸੀਂ ਗੱਲ ਜੀ ਮੈਂ ਰਾਹੇ ਕੋ ਤੋਂ ਮੈਂ ਉੱਧਾ ਪਿੰਡ ਆ ਜੀ ਮੇਰਾ ਮੈਂ ਉੱਥੋਂ ਆਇਆ ਢੀ ਟਿਮ ਹੈ ਲੋਪੋਨੀ ਟਿਮ ਆ ਸਾਡੀ ਕਿੰਨੇ ਸਾਲ ਤੋਂ ਕਬੱਡੀ ਖੇਡ ਰਹੇ तकरीबन ਮੈਂ 15 ਸਾਲ ਤੋਂ ਕਬੱਡੀ ਖੇਡਦਾ ਜੀ ਜਦੋਂ ਅੱਜ ਦੀ ਨੌਜਵਾਨ ਪੀੜ੍ਹੀ ਨਸ਼ਿਆਂ ਵਿੱਚ ਕਰਕੇ ਤੁਸੀਂ ਕਬੱਡੀ ਖੇਡਦੇ ਹੋ ਕੀ ਮੈਸੇਜ ਹੈ ਤੇ ਇਹ ਗੇਮ ਵਧੀਆ ਜੀ ਇੱਧਰ ਆਉਣਾ ਚਾਹੀਦਾ ਬਤਵਾਂ ਨੌਜਵਾਨਾਂ ਨੂੰ ਜੀ ਇਹਦੇ ਵਿੱਚ ਬਹੁਤ ਫਿਊਚਰ ਹੈ ਜੀ ਬਾਹਰ ਦੇ ਟੂਰ ਸਾਰਾ ਪੈਸਾ ਹੁੰਦਾ ਬਹੁਤ ਹੋ ਗਈ ਕਬੱਡੀ ਦੇ ਵਿੱਚ ਸਭ ਕੁਝ ਛੱਡ ਗਈ ਐ ਇੱਧਰ ਆਓ ਤੇ ਨਾਲੇ ਸਿਹਤ ਵਧੀਆ ਜੀ ਨਾਲੇ ਆਪਦੀ ਗੇਮ ਸਾਰਾ ਬਾਹਰ ਵੀ ਜਾਂਦੇ ਆ ਪੈਸੇ ਮਿਲਦੇ ਆ ਜੀ ਇਹਦੇ ਤੁਸੀਂ ਕੀ ਮੈਸੇਜ ਕਨਵੇ ਕਰਨਾ ਚਾਹੁੰਦੇ ਹੋ ਨੌਜਵਾਨੀ ਨੂੰ ਜਿਹੜੇ ਨਸ਼ਿਆਂ ਦੇ ਵਿੱਚ ਕਰਦੇ ਹੋ ਮੈਂ ਤਾਂ ਹੀ ਰਿਕਵੈਸਟ ਹੈ ਜੀ ਤਾਰਿਆਂ ਨੂੰ ਵੀ ਸਭ ਕੁਝ ਛੱਡ ਕੇ ਗਰਾਊਂਡਾਂ ਦੇ ਵਿੱਚ ਆਓ ਜੀ ਦਿੱਸਤੀ ਖਰਾਕਾਂ ਜੀ ਲੁੱਧ ਕੇ ਹੋ ਜੀ ਸਭ ਕੁਝ ਦੇਹੀ ਉਹ ਖਾਓ ਜੀ ਸਿਹਤ ਵਧੀਆ ਬਣਾਓ ਸਿਹਤ ਵਧੀਆ ਬਣੂ ਇੱਕਦਾਂ ਤੱਕ ਤੰਦਰੁਸਤ ਰਵਾਂਗੇ ਨੰਬਰ 2 ਤੇ ਆਪਾਂ ਗੇਮ ਕਰਾਂਗੇ ਪੈਸੇ ਮਿਲਣਗੇ ਨਾਮ ਹੋਊਗਾ ਜੀ ਇਹਦਾ